ਆ ਭਰਾਵੋ, ਢੀਂਗੀ ਦੇ ਨੇੜੇ ਗੈਸ ਪਲਾਟ ਚੋਂ ਇੱਕ ਗੱਡੀ ਆਪਣੇ ਹੱਥ ਆ ਰਹੀ ਆ ਬਿਲਕੁਲ ਸਹੀ। ਆ ਤੁਸੀਂ ਬ੍ਰੇਕ ਲੱਗੇ ਹੋਏ ਦੇਖ ਸਕਦੇ ਹੋ ਗੱਡੀ ਦੇ। ਆ ਮੈਂ ਤੁਹਾਨੂੰ ਸੜਕ ਦੇ ਬ੍ਰੇਕ ਲੱਗੇ ਹੋਏ ਦਿਖਾ ਰਿਹਾ। ਗੱਡੀ ਇੱਧਰ ਨੂੰ ਹੀ ਜਾ ਰਹੀ ਹੈ ਜਿੱਧਰ ਨੂੰ ਮੈਂ ਵੀਡੀਓ ਲੈ ਕੇ ਜਾ ਰਿਹਾ। ਆ ਤੁਸੀਂ ਦੇਖੋ, ਇੱਥੋਂ ਬ੍ਰੇਕ ਲਾਏ ਤੇ ਆ ਕੱਚੇ ਦੇ ਵਿੱਚ ਵੀ ਬ੍ਰੇਕ ਲੱਗੇ ਹੋਏ ਨੇ ਬਾਈ ਦੇ।
ਐਂਗਲ ਦੇ ਉੱਪਰ ਦੀ ਵੀ ਗਿਆ।
ਜਦੋਂ ਗੱਡੀ ਉਲਟ ਸਾਈਡ ਆਈ ਆ, ਆ ਕੇ ਟਰੱਕ 'ਚ ਲੱਗਿਆ। ਦੇਖੋ ਬਾਈ ਨੇ ਟਰੱਕ ਲਿਜਾ ਕੇ ਕਿੱਥੇ ਸਿੱਟਿਆ। ਆ ਦੇਖ ਸਕਦੇ ਹੋ, ਆ ਐਂਗਲ ਤੋੜ ਕੇ ਲੰਘੀ ਆ ਗੱਡੀ।
ਆ ਦੇਖੋ ਐਂਗਲ, ਦੇਖੋ ਐਂਗਲ।
ਪਰ ਆ ਜਿਹੜੀ ਗੱਡੀ ਆ ਸਾਡੀ ਕਿਸ ਤਰੀਕੇ ਨਾਲ ਇੱਧਰ ਆ ਕੇ ਲੱਗੀ ਆ, ਇਸ ਜਗ੍ਹਾ ਤੇ ਗੱਡੀ ਆ ਕੇ ਲੱਗੀ ਆ ਇਹ। ਆਹ ਟਰੱਕ ਨੂੰ ਭਰਾਵੋ ਤੁਸੀਂ ਦੇਖ ਸਕਦੇ ਹੋ। ਤੇ ਇਹ ਗੱਡੀ ਆ, ਇਹ ਆ ਰਹੀ ਆ ਗਲਵੱਟੀ ਵੱਲੋਂ। ਇੰਨਾ ਨੰਬਰ ਆ ਚੌਂਤੀ ਨੰਬਰ, ਨਾਭੇ ਦੀ ਖਾਸ ਗੱਡੀ। ਮੈਂ ਵੀ ਮੌਕੇ ਤੇ ਪਹੁੰਚਿਆ, ਕੋਈ ਅੱਧ ਘੰਟਾ ਪਹਿਲਾਂ ਐਕਸੀਡੈਂਟ ਹੋਇਆ ਇਹ। ਤੇ ਹੁਣ ਮੈਂ ਤੁਹਾਨੂੰ ਦੂਸਰਾ ਪਾਸਾ ਦਿਖਾ ਰਿਹਾ ਨਾਭੇ ਵੱਲੋਂ ਆਉਂਦੀ ਸਾਈਡ ਦਾ। ਆਹ ਨਾਭੇ ਵੱਲੋਂ ਆਉਂਦੀ ਸਾਈਡ ਦਾ ਬਾਈ ਆਹ ਟਰੱਕ ਆ ਜਿਹੜਾ ਗੈਸ ਵਾਲਾ, ਦੇਖੋ ਜਾ ਕੇ ਟਰੱਕ ਦਰਖਤ ਦੇ ਨਾਲ ਟਕਰਾ ਗਿਆ। ਬਚਾਓ ਬਹੁਤ ਕੀਤਾ ਬਾਈ ਨੇ, ਟਰੱਕ ਵਾਲੇ ਨੇ, ਪਰੰਤੂ ਗੱਡੀ ਵਾਲੇ ਦਾ ਕੀ ਕਾਰਨ ਬਣਿਆ, ਕਿਸ ਤਰ੍ਹਾਂ ਵੀਰ ਇੱਧਰਲੀ ਸਾਈਡ ਆ ਗਿਆ, ਇਹਦਾ ਭਰਾਵੋ ਹੁਣ ਰੱਬੇ ਜਾਣਦਾ। ਜਾਂ ਉਹਦੀ ਅੱਖ ਲੱਗ ਗਈ ਜਾਂ ਕਿਸੇ ਨੂੰ ਓਵਰਟੇਕ ਕਰਨ ਲੱਗਿਆ ਸੀ, ਕੁਛ ਵੀ ਹੋ ਸਕਦਾ ਭਰਾਵੋ। ਆ ਗੱਡੀ ਦੇਖ ਸਕਦੇ ਹੋ, ਬਿਲਕੁਲ ਚਕਨਾ ਚੂਰ ਹੋ ਚੁੱਕੀ ਆ ਗੱਡੀ, ਪਰ ਜਾਨੀ ਮਾਲ ਤੋਂ ਨੁਕਸਾਨ ਆ। ਵੀਰ ਤੰਦਰੁਸਤ ਰਹਿ ਗਿਆ ਹੋਵੇ, ਬਹੁਤ ਚੰਗੀ ਗੱਲ ਆ। ਕਿੱਥੇ ਦਾ ਵੀਰ ਆ ਇਹ, ਹਾਲੇ ਇਹਦਾ ਵੀ ਪਤਾ ਕਰਦੇ ਆ। ਆਹ ਗੱਡੀ ਦੇਖ ਸਕਦੇ ਹੋ ਭਰਾਵੋ, ਸਵਿਫਟ ਡਿਜ਼ਾਇਰ ਗੱਡੀ ਕਿਹੜੇ ਤਰੀਕੇ ਦੇ ਨਾਲ ਆ ਗੱਡੀ ਲੱਗੀ ਆ ਸਾਰੀ ਭਰਾਵੋ ਤੁਸੀਂ ਦੇਖ ਸਕਦੇ ਹੋ। ਇੰਜਣ ਬਿਲਕੁਲ ਖਤਮ ਹੋ ਗਿਆ, ਜਾਂ ਓਵਰ ਸਪੀਡ ਗੱਡੀ ਵੀ ਹੋ ਸਕਦੀ ਆ। ਕਿਸ ਤਰ੍ਹਾਂ ਹੋਇਆ ਅਚਾਨਕ ਇਹ ਸਾਰਾ ਕੁਝ, ਪਰ ਅੱਜ ਸੜਕਾਂ ਦੇ ਉੱਤੇ ਹਾਦਸੇ ਬਹੁਤ ਜ਼ਿਆਦਾ ਵੱਧ ਰਹੇ ਨੇ।
ਰੱਬ ਮਿਹਰ ਕਰੇ ਕਿਸੇ ਦੇ ਵੀ ਸੱਟ ਫੇਟ ਨਾ ਲੱਗੇ, ਠੀਕ ਠਾਕ ਨੇ ਫਿਲਹਾਲ ਤਾਂ। ਆਪਾਂ ਪੁੱਛ ਲੈਂਦੇ ਹਾਂ ਬਾਈਆਂ ਤੋਂ ਵੀ ਬੰਦੇ ਦੇ ਕਿੰਨੀ ਕੁ ਸੱਟ ਆ। ਬਾਈ, ਕਿੰਨੀ ਕੁ ਸੱਟ ਆ ਗੱਡੀ ਵਾਲੇ ਮੁੰਡੇ ਦੇ?
ਬਸ ਸੱਟ ਤਾਂ ਹੈ ਹੀ, ਥੋੜੀ ਬਹੁਤ ਲੱਗੀ ਆ, ਹੁਣ ਤਾਂ ਬ- ਬਚ ਰਿਹਾ ਬੰਦਾ ਤਾਂ ਬਚ ਰਿਹਾ।
ਉਹ ਬਾਈ ਨਾਲ ਦੇ ਨੇ ਗੱਡੀ ਦੇ ਜਾਂ ਕੋਈ?
ਉਹ ਪਟਿਆਲਾ ਗੇਟ ਚੋਂ ਗੱਡੀ ਹੈ ਵੀ ਨਾਭੇ ਦੀ ਆ।
ਅੱਛਾ ਅੱਛਾ ਅੱਛਾ।
ਇਹ ਵੀ ਰੱਦੀ ਬਣਦੀ ਹੈ ਗੱਡੀ।
ਇਹ ਗੱਡੀ ਨਾਭੇ ਦੀ ਆ ਇਹ?
ਹਾਂ, ਇਹ ਉਧਰੋਂ ਇੱਕ ਲੱਖ ਆ ਰਿਹਾ ਸੀਗਾ, ਇੱਕ ਲੱਖ ਤੇ ਮੇਰੇ ਕੰਨੀ ਨੂੰ ਕਰਤੀ ਗੱਡੀ ਕੰਨੀ ਨੂੰ।
ਜੀ ਜੀ ਜੀ। ਉਹਨੂੰ ਦਾਖਲ ਕਰਾਉਣ ਵਾਸਤੇ ਕੌਣ ਲੈ ਕੇ ਗਿਆ ਉਰੋਂ?
ਐਂਬੂਲੈਂਸ ਐਂਬੂਲੈਂਸ ਹੀ ਬੰਦੇ ਭੇਜੇ ਨੇ।
ਐਂਬੂਲੈਂਸ ਆਈ ਆ, ਦਾਖਲ ਲੈ ਗਿਆ।
ਹਾਂ, ਐਂਬੂਲੈਂਸ।
ਸੱਟ ਸੁੱਟ ਕਿੰਨੀ ਕੁ ਸੀਗੀ? ਕਿਤੇ ਖੂਨ ਖਾਨ ਚੱਲਦਾ ਸੀ?
ਸੱਟ ਲੱਤਾਂ ਹੀ ਫਸ ਖੂਨ ਤਾਂ ਨਿਕਲਿਆ ਪਿੱਛੋਂ ਆਇਆ, ਮੂੰਹ ਤੇ ਲੱਗੀ ਆ ਸੱਟ ਜਾਂ ਵੱਜਿਆ ਵਿੱਚ ਸ਼ੀਸ਼ਾ ਸ਼ੂਸ਼ਾ ਲੱਗਿਆ।
ਮੂੰਹ ਤੇ ਸੱਟ ਹੈ ਭਾਈ, ਦੱਸ ਰਿਹਾ ਵੀਰ, ਇਹ ਟਰੱਕ ਡਰਾਈਵਰ ਆ ਵਿਚਾਰਾ।
ਹਾਂ,
ਆ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਭਰਾਵੋ।
ਚਾਲੀ ਪੰਤਾਲੀ ਦਾ ਆ ਰਿਹਾ ਜੀ ਉਹਦਾ। ਆਹ ਦੇਖ ਕਿੱਥੇ ਦੀ ਐਂਗਲ ਦੇਖੋ, ਕਿੰਨਾ ਐਂਗਲ ਹੈ।
ਆਹ ਤੁਹਾਨੂੰ ਐ ਦਿਖਾਉਣਾ ਵੀ ਆ ਨਾਭੇ ਵੱਲੋਂ ਟਰੱਕ ਆਉਂਦਾ ਸੀ ਨਾ, ਆਹ ਨਾਭੇ ਵੱਲੋਂ ਐ ਦੇਖੋ ਤੁਸੀਂ ਬ੍ਰੇਕ ਲੱਗੇ ਹੋਏ ਗੱਡੀ ਦੇ, ਜਿਹੜੇ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ। ਇੱਥੇ ਆ ਕੇ ਗੱਡੀ ਫਸੀ ਆ, ਆਹ ਉਰੇ ਆ ਕੇ ਗੱਡੀ ਫਸੀ ਆ। ਆਹ ਬਾਈ ਨੇ ਕੱਚੇ ਦੇ ਵਿੱਚ ਬ੍ਰੇਕ ਮਾਰ ਕੇ ਆਹ ਗੱਡੀ ਚੈਨਰ ਤੋੜਦੀ ਹੋਈ। ਆਹ ਤੁਹਾਨੂੰ ਮੈਂ ਪਿਛਾ ਮੁੜ ਮੁੜ ਦਿਖਾ ਰਿਹਾ, ਬੈਕ ਕਰ ਕਰ ਦਿਖਾ ਰਿਹਾ ਗੱਡੀ। ਇੱਥੇ ਆ ਕੇ ਦੇਖੋ ਗੱਡੀ ਫਸੀ ਆ, ਖੁੱਲੀ ਹਾਈਵੇ ਆ। ਆਹ ਬੈਂਪਰ ਪਿਆ ਗੱਡੀ ਦਾ, ਆਹ ਬੈਂਪਰ ਦਾ ਪੀਸ ਪਿਆ। ਇੱਥੇ ਤੁਸੀਂ ਆਹ ਸ਼ੀਸ਼ਾ ਦੇਖ ਸਕਦੇ ਹੋ ਗਿਰਿਆ ਹੋਇਆ। ਕਿਸ ਤਰੀਕੇ ਦੇ ਨਾਲ ਗੱਡੀ ਇਹ ਫਸੀ ਆ, ਇਹਦਾ ਰੱਬ ਰਾਖਾ। ਪਰ ਆਪਾਂ ਕਈ ਵਾਰੀ ਵੱਡੀ ਗੱਡੀ ਦਾ ਵੀ ਕਸੂਰ ਕੱਢ ਦਿੰਦੇ ਆ ਬਾਈ। ਜਿਹੜਾ ਗੱਡੀ ਦਾ ਆਹ ਗੱਡੀ ਦੇ ਪਾਰਟਸ ਨੇ ਭਰਾਵੋ, ਇਧਰੋਂ ਨਾਭੇ ਵੱਲੋਂ ਹੀ ਗੱਡੀ ਆ ਰਹੀ ਸੀਗੀ, ਆਹ ਗੱਡੀ ਦੇ ਪਾਰਟਸ ਨੇ। ਆਹ ਗੱਡੀ ਦਾ ਜਿਹੜਾ ਟਾਪਾ ਇੰਜਣ ਉੱਤੇ ਵੋਟਨਰ ਬੋਲਦੇ ਆ, ਆਹ ਦੇਖੋ ਟਰੱਕ ਦੇ ਲਵੇ ਪਿਆ ਬਿਲਕੁਲ ਟਰੱਕ ਦੇ ਹੇਠ। ਆਹ ਪਾਰਟਸ ਦੇਖ ਸਕਦੇ ਹੋ ਭਰਾਵੋ, ਆਹ ਸਾਰੇ ਗੱਡੀ ਦੇ ਪਾਰਟਸ ਇੱਥੇ ਨੇ। ਆਹ ਦੇਖ ਸਕਦੇ ਹੋ ਭਰਾਵੋ, ਗੱਡੀ ਟਰੱਕ ਦੇ ਵਿੱਚ ਲੱਗ ਕੇ, ਇਹ ਗੱਡੀ ਟਰੱਕ ਦੇ ਵਿੱਚ ਲੱਗ ਕੇ, ਹਾਂ ਠੀਕ ਰਹਿ ਗਿਆ ਜੀ, ਇੱਧਰ ਨੂੰ ਘੁੰਮ ਗਈ, ਇਹ ਜਗ੍ਹਾ ਤੇ ਘੁੰਮੀਆਂ ਭਰਾਵੋ। ਇਹ ਤੁਸੀਂ ਸਾਰੇ ਮੇਰੇ ਵੀਰ ਦੇਖ ਸਕਦੇ ਹੋ। ਜਿੰਨੀ ਕੁ ਚੀਜ਼ ਮੈਨੂੰ ਮਿਲੀ ਆ ਉਨੀ ਕੁ ਮੈਂ ਭਰਾਵੋ ਤੁਹਾਨੂੰ ਦਿਖਾਤੀ। ਤੁਹਾਡਾ ਧੰਨਵਾਦ ਸਾਰਿਆਂ ਦਾ।